ਇੱਕ ਟੋਲਸਟਾਏ ਮਹਾਤਮਾ ਹੋਇਆ, ਉਹ ਬੜੇ ਵਿਦਵਾਨ ਪੁਰਖ ਸਨ, ਕਈ ਗਥਾਵਾਂ ਰਾਹੀਂ ਉਹ ਸਮਝਾਉਂਦੇ ਸਨ। ਟੋਲਸਟਾਏ ਮਹਾਤਮਾ ਲਿਖਦੇ ਐ ਵੀ ਇੱਕ ਜ਼ਿਮੀਂਦਾਰ ਬੰਦਾ ਬੜਾ ਭਲਾ ਪੁਰਖ ਸੀ, ਸਹਿਜ ਸੁਭਾਅ ਵਾਲਾ ਸੀ, ਆਪਣੀ ਕਿਰਤ ਕਰਦਾ ਸੀ, ਰੱਬੀ ਸ਼ੁਕਰ ਵਿੱਚ ਜਿਉਂਦਾ ਸੀ। ਉਹ ਕਹਿੰਦੇ ਵੀ ਇੱਕ ਵੱਡੇ ਸ਼ੈਤਾਨ ਨੇ ਛੋਟੇ ਸ਼ੈਤਾਨ ਨੂੰ, ਕਹਾਣੀ ਇਹ ਸਮਝਣ ਵਾਸਤੇ, ਵੱਡੇ ਸ਼ੈਤਾਨ ਨੇ ਛੋਟੇ ਸ਼ੈਤਾਨ ਦੀ ਡਿਊਟੀ ਲਾ ਦਿੱਤੀ ਵੀ ਇਹ ਜਿਹੜਾ ਜ਼ਿਮੀਂਦਾਰ ਬੰਦਾ ਹੈ, ਕਿਸਾਨ ਬੰਦਾ ਹੈ, ਕਿੱਡੀ ਸਾਧ ਮੁਰਾਦੀ ਜ਼ਿੰਦਗੀ ਹੈ, ਕਿਰਤਕਾਰ ਕਰਦਾ ਹੈ, ਸ਼ੁਕਰ ਵਿੱਚ ਜਿਉਂਦਾ ਹੈ, ਬੜਾ ਆਨੰਦ ਹੈ ਇਹਦੀ ਜ਼ਿੰਦਗੀ ਅੰਦਰ, ਤੇ ਇਹਦੀ ਆਨੰਦ ਦੀ ਜਿਹੜੀ ਅਵਸਥਾ ਹੈ ਨਾ, ਤੂੰ ਇਹਨੂੰ ਭਟਕਾਉਣਾ ਹੈ, ਤੇਰੀ ਡਿਊਟੀ ਇਹ ਹੈ। ਵੱਡੇ ਸ਼ੈਤਾਨ ਨੇ ਛੋਟੇ ਨੂੰ ਆਖਿਆ, ਜੇ ਤੂੰ ਇਹਨੂੰ ਕੁਰਾਹੇ ਪਾਤਾ, ਭਟਕਾਤਾ, ਤੈਨੂੰ ਮੂੰਹ ਮੰਗਵੀਂ ਤੇਰੀ ਮਨ ਦੀ ਇੱਛਾ ਪੂਰੀ ਕਰਾਂਗਾ, ਜੇ ਤੂੰ ਨਾ ਇਹਨੂੰ ਭਟਕਾਇਆ ਤੇ ਕੱਲ ਮੈਂ ਤੈਨੂੰ ਸਜ਼ਾ ਦੇਵਾਂਗਾ। ਛੋਟੇ ਸ਼ੈਤਾਨ ਨੇ ਆਖਿਆ ਠੀਕ ਹੈ। ਟੋਲਸਟਾਏ ਮਹਾਤਮਾ ਕਹਿੰਦੇ ਵੀ ਜ਼ਿਮੀਂਦਾਰ ਖੇਤ ਵਿੱਚ ਹਲ ਵਾਹ ਰਿਹਾ ਹੈ, ਉਹਦੇ ਘਰ ਵਾਲੀ ਘਰੋਂ ਪ੍ਰਸ਼ਾਦਾ ਤਿਆਰ ਕਰਕੇ ਬੜੇ ਸਹਿਜ ਸੁਭਾਅ ਵਾਲੀ ਤੇ ਖੇਤ ਪ੍ਰਸ਼ਾਦਾ ਲੈ ਕੇ ਆਈ, ਤੇ ਉਹਨੇ ਹਲ ਵਾਹੁੰਦੇ ਨੇ ਇਸ਼ਾਰਾ ਕਰ ਦਿੱਤਾ ਵੀ ਸਾਹਮਣੇ ਇਸ ਰੁੱਖ ਤੇ ਟੰਗ ਕੇ ਪ੍ਰਸ਼ਾਦਾ ਬੰਨ੍ਹ ਕੇ ਕੱਪੜੇ ਵਿੱਚ ਪਾਇਆ ਹੁੰਦਾ ਸੀ ਤੇ ਘਰ ਚਲੀ ਜਾ, ਮੈਂ ਜਦੋਂ ਵਕਤ ਮਿਲਦਾ ਤੇ ਮੈਂ ਹਲ ਵਾਹ ਕੇ ਤੇ ਉਸ ਤੋਂ ਬਾਅਦ ਪ੍ਰਸ਼ਾਦ ਪਾਣੀ ਛਕਣਾ। ਹੁਣ ਉਹ ਸ਼ੈਤਾਨ ਨੇ ਕੀ ਕੀਤਾ, ਉਹ ਜ਼ਿਮੀਂਦਾਰ ਦਾ ਜਿਹੜਾ ਪ੍ਰਸ਼ਾਦਾ ਸੀ ਉਹ ਛਕ ਗਿਆ ਵਿੱਚੋਂ ਕੱਢ ਕੇ ਤੇ ਕੱਲਾ ਕੱਪੜਾ ਟੰਗ ਦਿੱਤਾ। ਮਨ 'ਚ ਵਿਚਾਰ ਇਹ ਹੈ ਵੀ ਜ਼ਿਮੀਂਦਾਰ ਆਏਗਾ, ਜਦੋਂ ਵਿੱਚੋਂ ਪ੍ਰਸ਼ਾਦਾ ਨਾ ਮਿਲਿਆ ਤੇ ਇਹਨੇ ਕਲਪਨਾ ਘਰ ਜਾ ਕੇ ਆਪਣੇ ਘਰ ਵਾਲੀ ਨਾਲ ਝਗੜਾ ਕਰੇਗਾ ਵੀ ਤੂੰ ਕੱਲਾ ਕੱਪੜਾ ਰੱਖ ਕੇ ਆ ਗਈ। ਹੁਣ ਜਦੋਂ ਉਹ ਵਿਹਲਾ ਹੋਇਆ ਤੇ ਉਹਨੇ ਜਾ ਕੇ ਪ੍ਰਸ਼ਾਦਾ ਵੇਖਿਆ ਤੇ ਉਹਦੇ ਵਿੱਚ ਪ੍ਰਸ਼ਾਦਾ ਹੈ ਨਹੀਂ ਸੀ, ਤੇ ਉਹਨੇ ਦੇਖਿਆ ਵੀ ਕੱਲਾ ਹੀ ਕੱਪੜਾ ਹੈ। ਪਰ ਉਹ ਬਹੁਤ ਸਹਿਜ ਸੁਭਾਅ ਵਾਲਾ ਹੋਣ ਕਾਰਨ ਦੋ ਘੁੱਟ ਪਾਣੀ ਪੀ ਕੇ ਤੇ ਰੁੱਖ ਥੱਲੇ ਵਿਸ਼ਰਾਮ ਕਰਦਾ ਘਰ ਗਿਆ। ਉਹਨੇ ਕੋਈ ਝਗੜਾ ਨਹੀਂ ਕੀਤਾ, ਇੰਨੇ ਸਹਿਜ ਸੁਭਾਅ ਵਾਲਾ ਸੀ। ਵੱਡੇ ਸ਼ੈਤਾਨ ਨੇ ਛੋਟੇ ਨੂੰ ਆਖਿਆ ਗੱਲ ਬਣੀ ਨਹੀਂ, ਤੇਰੀ ਤੇ ਡਿਊਟੀ ਹੈ, ਤੂੰ ਇਹਨੂੰ ਭਟਕਾਉਣਾ, ਬਾਤ ਬਣੀ ਨਹੀਂ। ਉਹ ਕਹਿਣ ਲੱਗੇ ਇੱਕ ਮੌਕਾ ਹੋਰ ਦਿਓ, ਕੋਈ ਗੱਲ ਨਹੀਂ। ਅੱਜ ਦੂਜਾ ਦਿਨ ਆਇਆ, ਜ਼ਿਮੀਂਦਾਰ ਹਲ ਵਾਹ ਰਿਹਾ। ਇਹ ਕਹਾਣੀ ਹੈ ਸਮਝਣ ਵਾਸਤੇ। ਤੇ ਉਹ ਸ਼ੈਤਾਨ ਅੱਜ ਇੱਕ ਨਿਮਾਣਾ ਜਿਹਾ ਮਨੁੱਖ ਬਣ ਕੇ, ਨਿਮਾਣਾ ਜਿਹਾ ਨੌਕਰ ਬਣ ਕੇ ਜ਼ਿਮੀਂਦਾਰ ਕੋਲ ਆ ਕੇ ਹੱਥ ਜੋੜ ਕੇ ਆਖਦਾ ਵੀ ਐ ਜ਼ਿਮੀਂਦਾਰ ਕਿਸਾਨ ਬੰਦੇ, ਮੇਰੇ ਕੋਲ ਤੇ ਦੋ ਵਕਤ ਦਾ ਪ੍ਰਸ਼ਾਦਾ ਵੀ ਨਹੀਂ, ਤੇ ਜੇ ਤੂੰ ਮੈਨੂੰ ਆਪਣੇ ਨਾਲ ਕੰਮ ਤੇ ਰੱਖ ਲਵੇਂ ਮੈਂ ਤੇਰੇ ਨਾਲ ਹਰ ਕੰਮ ਕਰਵਾਵਾਂਗਾ ਤੇ ਮੈਨੂੰ ਮਾਇਆ ਨਹੀਂ ਚਾਹੀਦੀ, ਦੋ ਵਕਤ ਦਾ ਪ੍ਰਸ਼ਾਦ ਪਾਣੀ ਦੇ ਦਿਆ ਕਰੀਂ, ਕਦੀ ਤਨ ਢੱਕਣ ਵਾਸਤੇ ਕੱਪੜਾ ਦੇ ਦੀਂ, ਮੈਂ ਤੇਰਾ ਨੌਕਰ ਬਣ ਕੇ ਤੈਨੂੰ ਮਾਲਕ ਜਾਣ ਕੇ ਤੇ ਤੇਰੇ ਨਾਲ ਕੰਮ ਕਰਵਾਵਾਂਗਾ। ਉਹ ਜ਼ਿਮੀਂਦਾਰ ਹੁਣ ਭਲਾ ਪੁਰਖ ਸੀ, ਉਹਨੂੰ ਤਰਸ ਆ ਗਿਆ। ਕਿਸੇ ਆਖਿਆ ਨਾ ਵੀ ਠੱਗਿਆ ਕੌਣ ਜਾਂਦਾ ਜਿਹਨੇ ਭਰੋਸਾ ਕਰ ਲਿਆ। ਹੁਣ ਉਹਨੂੰ ਤਰਸ ਆ ਗਿਆ ਵੀ ਚੱਲ ਦੋ ਵਕਤ ਦੀ ਰੋਟੀ ਤੋਂ ਮੁਥਾਜ ਹੈ। ਉਹਨੇ ਆਖਿਆ ਕੋਈ ਗੱਲ ਨਹੀਂ ਭਲਿਆ, ਮੈਂ ਤੈਨੂੰ ਤੇਰੀ ਮਿਹਨਤ ਦਾ ਪੈਸਾ ਵੀ ਦੇਵਾਂਗਾ, ਪ੍ਰਸ਼ਾਦ ਪਾਣੀ ਤੂੰ ਮੇਰੇ ਨਾਲ ਕੰਮ ਕਰਵਾ। ਉਹਦਾ ਨੌਕਰ ਬਣ ਕੇ ਰਹਿਣ ਲੱਗ ਪਿਆ। ਜਦੋਂ ਹੁਣ ਰਹਿ ਰਿਹਾ, ਫਸਲ ਬੀਜਣ ਦੀ ਵਾਰੀ ਆਈ ਤੇ ਜ਼ਿਮੀਂਦਾਰ ਨੂੰ ਆਖਦਾ ਵੀ ਮੈਨੂੰ ਇਉਂ ਪ੍ਰਤੀਤ ਹੁੰਦਾ ਵੀ ਇਸ ਵਾਰੀ ਬਹੁਤ ਜ਼ਿਆਦਾ ਮੀਂਹ ਪੈਣਗੇ, ਆਪਾਂ ਉੱਚੇ ਖੇਤਾਂ ਵਿੱਚ ਫਸਲ ਬੀਜੀਏ, ਪਾਣੀ ਨਾ ਖੜੇ, ਨੀਵੇਂ ਖੇਤਾਂ 'ਚ ਫਸਲ ਨਾ ਬੀਜੀਏ। ਮੈਨੂੰ ਪ੍ਰਤੀਤ ਹੋ ਰਿਹਾ ਵੀ ਹੋ ਸਕਦਾ ਮੀਂਹ ਜ਼ਿਆਦਾ ਪੈ ਗਏ, ਨੀਵੀਆਂ ਫਸਲਾਂ ਡੁੱਬ ਜਾਣੀਆਂ। ਜ਼ਿਮੀਂਦਾਰ ਮਾਲਕ ਨੇ ਗੱਲ ਮੰਨ ਲਈ, ਉੱਚੇ ਖੇਤਾਂ ਵਿੱਚ ਫਸਲ ਬੀਜੀ ਤੇ ਜਦੋਂ ਫਸਲ ਬੀਜੀ ਤੇ ਵਾਕਈ ਰੱਬ ਦਾ ਨੇਤ ਕੁਦਰਤੀ ਭਾਣਾ ਵਾਪਰਿਆ, ਮੀਂਹ ਜ਼ਿਆਦੇ ਪੈ ਗਏ। ਬਹੁਤੇ ਜ਼ਿਮੀਂਦਾਰਾਂ ਦੀ ਫਸਲ ਅਕਸਰ ਲੋਕ ਨੀਵੇਂ ਖੇਤਾਂ 'ਚ ਬੀਜਦੇ ਨੇ, ਉਹ ਡੁੱਬ ਗਈ। ਉੱਚੇ ਟਿੱਬਿਆਂ ਤੇ ਉੱਚੇ ਖੇਤਾਂ 'ਚ ਬੀਜੀ ਹੋਈ ਫਸਲ ਬਚ ਗਈ, ਚੰਗੇ ਦਾਣੇ ਹੋ ਗਏ ਇਹਦੇ ਘਰ। ਹੁਣ ਦੂਜੀ ਵਾਰ ਫਸਲ ਬੀਜਣ ਦੀ ਵਾਰੀ ਆਈ ਤੇ ਉਹਨੇ ਆਖਿਆ ਵੀ ਐਤਕੀ ਜ਼ਿਮੀਂਦਾਰ ਮਾਲਕ ਮੈਨੂੰ ਇਉਂ ਲੱਗਦਾ ਵੀ ਐਤਕੀ ਮੀਂਹ ਘੱਟ ਪੈਣਗੇ, ਆਪਾਂ ਨੀਵੇਂ ਖੇਤਾਂ 'ਚ ਫਸਲਾਂ ਬੀਜੀਏ, ਉੱਚੇ ਖੇਤਾਂ 'ਚ ਨਾ ਬੀਜੀਏ। ਉਹਨੇ ਸੋਚਿਆ ਵੀ ਇਹ ਸਲਾਹ ਚੰਗੀ ਦਿੰਦਾ, ਅੱਗੇ ਵੀ ਦਿੱਤੀ ਹੈ, ਤੇ ਸ਼ੈਤਾਨ ਦੀ ਗੱਲ ਮੰਨ ਕੇ ਨੀਵੇਂ ਖੇਤਾਂ 'ਚ ਬੀਜ ਲਈ। ਬਾਕੀ ਇਲਾਕੇ ਦੇ ਲੋਕਾਂ ਨੇ ਉੱਚੇ ਖੇਤਾਂ ਵਿੱਚ ਬੀਜ ਲਈ। ਰੱਬ ਦਾ ਭਾਣਾ ਵਾਪਰਿਆ, ਬਾਕੀ ਮੀਂਹ ਘੱਟ ਪਏ ਤੇ ਉਹਦੀ ਫਸਲ ਬਹੁਤ ਚੰਗੀ ਹੋ ਗਈ। ਹੁਣ ਉਹ ਜ਼ਿਮੀਂਦਾਰ ਨੂੰ ਤੀਜੀ ਸਲਾਹ ਦਿੰਦਾ ਹੈ। ਮੈਂ ਤੁਹਾਨੂੰ ਬੇਨਤੀ ਇਹੀ ਕਹਿ ਰਿਹਾ, ਮਾਇਆ ਭਟਕਾਉਂਦੀ ਕਿਵੇਂ ਹੈ। ਹੁਣ ਤੀਜੀ ਸਲਾਹ ਦਿੰਦਾ, ਕਹਿਣ ਲੱਗਿਆ ਵੀ ਜ਼ਿਮੀਂਦਾਰ ਮਾਲਕ ਵੇਖੋ, ਦੋ ਵਾਰੀ ਇਹ ਗੱਲ ਹੋ ਗਈ, ਲੋਕਾਂ ਦੇ ਫਸਲ ਨਹੀਂ ਹੋਈ ਤੇ ਆਪਣੇ ਬਹੁਤ ਫਸਲ ਹੋਈ ਹੈ, ਤੇ ਹੁਣ ਘੱਟੋ ਘੱਟ ਲੋਕਾਂ ਨੂੰ ਪਤਾ ਤੇ ਲੱਗਣਾ ਚਾਹੀਦਾ ਵੀ ਇਹਦੇ ਘਰ ਦਾਣੇ ਬਹੁਤ ਨੇ। ਉਹਨੇ ਆਖਿਆ ਫਿਰ ਕੀ ਕਰਨਾ ਚਾਹੀਦਾ? ਕਹਿਣ ਲੱਗੇ ਇੱਕ ਪ੍ਰੋਗਰਾਮ ਉਲੀਕੋ, ਲੋਕਾਂ ਦਾ ਇਕੱਠ ਕਰੋ, ਕਈ ਤਰ੍ਹਾਂ ਦਾ ਭੋਜਨ ਪ੍ਰਸ਼ਾਦ ਲਾਓ ਤੇ ਇਲਾਕੇ ਭਰ ਵਿੱਚ ਪਤਾ ਲੱਗਣਾ। ਜ਼ਿਮੀਂਦਾਰ ਹੁਣ ਸੀ ਤੇ ਬੜਾ ਸਹਿਜ ਸੁਭਾਅ ਵਾਲਾ, ਪਰ ਉਹਦੀ ਸ਼ੈਤਾਨ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਹਨੇ ਆਖਿਆ ਵੀ ਇਹ ਸਲਾਹ ਤੇ ਠੀਕ ਦਿੰਦਾ, ਬਾਕੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਉਹਨੇ ਇੱਕ ਪ੍ਰੋਗਰਾਮ ਉਲੀਕ ਲਿਆ।
ਪ੍ਰੋਗਰਾਮ ਜਦੋਂ ਉਲੀਕਿਆ, ਪਹਿਲੋਂ ਪਹਿਲ ਤੇ ਕੇਵਲ ਪ੍ਰਸ਼ਾਦ ਪਾਣੀ ਤੱਕ ਗੱਲ ਸੀ। ਫਿਰ ਉਹਨੇ ਚੱਲਦੇ ਪ੍ਰੋਗਰਾਮ ਵਿੱਚ ਸਲਾਹ ਦਿੱਤੀ ਵੀ ਥੋੜਾ ਬਾਹਲਾ ਨਸ਼ਾ, ਸ਼ਰਾਬ ਦਾ ਪਿਆਲਾ ਜਾਂ ਹੋਰ ਨਸ਼ਾ ਵਰਤ ਜਾਣਾ ਚਾਹੀਦਾ, ਕੀ ਫਰਕ ਪੈਂਦਾ, ਅੱਜ ਇੰਨੀ ਮਾਇਆ ਤੇਰੇ ਕੋਲ, ਪੂਰੇ ਇਲਾਕੇ ਦਾ ਕੇਵਲ ਤੂੰ ਹੀ ਤੇ ਸਰਦਾਰ ਹੈ। ਜ਼ਿਮੀਂਦਾਰ ਉਹਦੀ ਬਾਤ ਵਿੱਚ ਐਸਾ ਸ਼ੈਤਾਨ ਦੀ ਬਾਤ ਵਿੱਚ ਆਇਆ ਕਿ ਅੱਜ ਉਹਨੇ ਉਸ ਪ੍ਰੋਗਰਾਮ ਦੇ ਅੰਦਰ ਨਸ਼ੇ ਦਾ ਪ੍ਰਵਾਹ ਚਲਾ ਦਿੱਤਾ, ਸ਼ਰਾਬਾਂ ਕਬਾਬਾਂ ਚੱਲੀਆਂ। ਜਿਹੜੇ ਲੋਕ ਆਏ ਹੋਏ ਸਨ ਉਹਨਾਂ ਨੇ ਬਿਠਾ ਕੇ ਆਪਣੇ ਬਰਾਬਰ ਜਿਹੜਾ ਸਹਿਜ ਸੁਭਾਅ ਵਾਲਾ ਜ਼ਿਮੀਂਦਾਰ ਸੀ, ਟਿਕਾਊ ਬਿਰਤੀ ਵਾਲਾ ਸੀ, ਰੱਬ ਦਾ ਸ਼ੁਕਰ ਕਰਨ ਵਾਲਾ ਸੀ, ਉਹ ਅੱਜ ਨਸ਼ੇ ਦਾ ਪਿਆਲਾ ਲੋਕਾਂ ਵਿੱਚ ਬਹਿ ਕੇ ਖੁਦ ਪੀਣ ਲੱਗ ਪਿਆ। ਘਰ ਵਾਲੀ ਆਈ, ਉਹ ਉਹਨੂੰ ਆਖਦੇ ਤੂੰ ਸ਼ਰਾਬ ਵਰਤਾ, ਤੇ ਲੋਕਾਂ ਦਾ ਇਕੱਠ ਹੋਇਆ ਨਸ਼ੇ ਵਿੱਚ ਧੋ ਧੋ ਕੇ ਤੇ ਇੱਕ ਦੂਜੇ ਨਾਲ ਬੋਲ ਕਬੋਲ ਬੋਲ ਕੇ ਗੁੱਥਮ ਗੁੱਥਾ ਹੋ ਗਏ, ਲੜਾਈ ਝਗੜਾ ਹੋ ਗਿਆ। ਉਹਨੇ ਆਪਣੇ ਘਰ ਵਾਲੀ ਤੇ ਹੱਥ ਚੁੱਕ ਦਿੱਤਾ। ਅੱਜ ਸਾਰਾ ਕੁਝ ਉਹਦਾ ਸਹਿਜ ਸੁਭਾਅ ਮਿਟਾ ਕੇ ਮਾਇਆ ਨੇ ਐਸੀ ਆਪਣੀ ਕਲਾ ਵਰਤਾਈ ਕਿ ਉਹਦੀ ਅੰਦਰ ਦੀ ਸ਼ਾਂਤੀ ਭਟਕਾ ਕੇ ਤੇ ਉਹਦੇ ਜੀਵਨ ਨੂੰ ਰਾਹ ਤੋਂ ਕੁਰਾਹੇ ਪਾ ਦਿੱਤਾ। ਛੋਟਾ ਸ਼ੈਤਾਨ ਵੱਡੇ ਸ਼ੈਤਾਨ ਕੋਲ ਜਾ ਕੇ ਹੱਸਦਾ ਵੀ ਉਹ ਵੇਖ, ਜਿਹੜਾ ਰੱਬ ਦਾ ਸ਼ੁਕਰ ਕਰਨ ਵਾਲਾ ਬੰਦਾ ਸੀ, ਜਿਹੜਾ ਸਹਿਜ ਸੁਭਾਅ ਵਾਲਾ ਬੰਦਾ ਸੀ, ਅੱਜ ਮੈਂ ਮਾਇਆ ਦਾ ਜਾਲ ਪਾ ਕੇ ਉਹਨੂੰ ਕਿਵੇਂ ਭਟਕਾਇਆ ਹੈ। ਟੋਲਸਟਾਏ ਮਹਾਤਮਾ ਲਿਖਦਾ ਹੈ, ਕਹਿਣ ਲੱਗੇ ਮਾਇਆ ਇਵੇਂ ਭਟਕਾਉਂਦੀ ਹੈ, ਇਹਦੇ ਦੋ ਢੰਗ ਨੇ। ਮੈਂ ਬੇਨਤੀ ਕਰਾਂ, ਵਿਦਵਾਨ ਪੁਰਖ ਲਿਖਦਾ, ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁਤ ਆਨ, ਆਏ ਤੇ ਬਉਰਾਏ ਨਰ, ਤੁਰੇ ਨਰ ਘੂਰ ਘੂਰ ਕੈ, ਜਾਏ ਤੇ ਕੁਮਲਾਏ ਨਰ, ਮਰੇ ਨਰ ਝੂਰ ਝੂਰ ਕੈ। ਬੜੇ ਪਿਆਰੇ ਬੋਲ ਨੇ। ਕਹਿਣ ਲੱਗੇ ਇਹਦੇ ਦੋ ਢੰਗ ਨੇ। ਜਦੋਂ ਇਹ ਆਉਂਦੀ ਹੈ ਬੰਦਾ ਘੂਰ ਕੇ ਤੁਰਦਾ, ਧਰਤੀ ਤੇ ਕਦਮ ਨਹੀਂ ਲਾਉਂਦਾ ਜੇ ਇਹਦਾ ਵੱਸ ਚੱਲੇ। ਤੇ ਜਦੋਂ ਇਹ ਚਲੀ ਜਾਏ, ਮਾਇਆ ਦਾ ਕੋਈ ਵੀ ਰੂਪ ਚਲਿਆ ਜਾਏ, ਤੇ ਫਿਰ ਇਹ ਝੁਰਦਾ ਹੈ। ਆਏ ਤੇ ਬਉਰਾਏ ਨਰ, ਤੁਰੇ ਨਰ ਘੂਰ ਘੂਰ ਕੈ, ਜਾਏ ਤੇ ਕੁਮਲਾਏ ਨਰ, ਮਰੇ ਨਰ ਝੂਰ ਝੂਰ ਕੈ। ਸਤਿਗੁਰੂ ਕਹਿਣ ਲੱਗੇ ਆਉਂਦੀ ਹੈ ਬੰਦੇ ਨੂੰ ਬੌਰਾ ਕਰ ਦਿੰਦੀ ਹੈ, ਚਲੀ ਜਾਏ ਸਤਿਗੁਰੂ ਕਹਿਣ ਲੱਗੇ ਝੁਰ ਕੇ ਆਪਣੀ ਜ਼ਿੰਦਗੀ ਗੁਜ਼ਾਰਦਾ ਹੈ। ਸਤਿਗੁਰੂ ਇਹਨੂੰ ਕਹਿ ਰਹੇ ਨੇ, ਕਹਿਣ ਲੱਗੇ ਸਿੱਖਾ ਤੂੰ ਇਹ ਤੋਂ ਬਚ ਕੇ ਰਹਿਣਾ ਹੈ। ਬਚੇਗਾ ਉਦੋਂ ਜਦੋਂ ਧਰਮ ਤੇਰੇ ਅੰਦਰ ਹੋਵੇਗਾ, ਫਿਰ ਤੂੰ ਇਹਨੂੰ ਵਰਤੇਂਗਾ ਜ਼ਰੂਰ, ਪਰ ਇਹਦੇ ਜਾਲ ਵਿੱਚ ਫਸੇਂਗਾ ਨਹੀਂ।